ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਧੁੰਦੇ ਪਿੰਡ ਦੇ ਲਾਗੇ ਬੰਨ, ਪਿੰਡ ਨਗਰ ਨਿਵਾਸੀ ਹੋਈ ਆ ਵੀਰੇ ਸਾਰੇ?
ਹਾਂਜੀ ਹਾਂਜੀ।
ਤੇ ਇਹ ਬੰਨ ਸਾਰੇ ਬੰਨ ਰਹੇ ਨੇ ਵੀਰ, ਤੇ ਤਾਰ ਇੱਥੇ ਅਸੀਂ ਰੱਸਾ ਹੀ ਪਾ ਰਹੇ ਹਾਂ, ਤੇ ਤਾਰ ਦੀ ਇਸ ਵਕਤ ਸੰਗਤ ਨੂੰ ਜੀ ਅਹ ਕੀ ਕਹੋਗੇ?
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਜਿੰਨਾ ਹੋ ਸਕਦਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅਮ ਪਿਛਲੇ ਮਹੀਨੇ ਲਗਾਤਾਰ ਇੱਕ ਮਹੀਨਾ ਹੜ੍ਹ ਦੇ ਵਿੱਚ ਮਤਲਬ ਇੰਨੀ ਜ਼ਿਆਦਾ ਸੇਵਾ ਹੋਈ ਕਿ ਵੀ ਹੁਣ ਸਭ ਆਪਦੇ ਆਪਦੇ ਘਰਾਂ 'ਚ ਜਾ ਕੇ ਬਹਿ ਗਏ। ਹੁਣ ਅਸਲੀ ਜ਼ਰੂਰਤ ਹੈਗੀ ਇਹਨਾਂ ਬੰਨਾਂ ਨੂੰ ਬੰਨਣ ਦੀ, ਤੇ ਉਹਨੂੰ ਬੰਨਣ ਵਾਸਤੇ ਤਾਰ ਚਾਹੀਦੀ ਆ। ਤਾਰ ਹੁਣ ਇਹ ਸੁਨੇਹੇ ਨਾਲ ਹੀ ਸੰਗਤ ਨੂੰ ਪਤਾ ਲੱਗਣਾ ਆ, ਤੇ ਇਹ ਸੁਨੇਹਾ ਸੰਗਤ ਤੱਕ ਇੰਨਾ ਛੇਤੀ ਪਹੁੰਚਦਾ ਕਰਿਓ ਤਾਂ ਕਿ ਆ ਵੀਰਾਂ ਨੂੰ ਵੇਟ ਨਾ ਕਰਨੀ ਪਵੇ। ਆ ਬਾਈ ਜੀ ਦੇਖ ਰਹੇ ਹੋ ਤੁਸੀਂ, ਆਹ ਰੱਸੇ ਲੈ ਕੇ ਵੀਰੇ ਹੋਣੀ ਆ, ਰੱਸਿਆਂ ਦੇ ਵਿੱਚ ਤੋੜੇ ਰੱਖ ਕੇ ਇਹ ਆਪਦੇ ਬੰਨ ਬੰਨ ਰਹੇ ਨੇ, ਤੇ ਇਹ ਰੱਸੇ ਕੋਈ ਬਾਹਲਾ ਸਮਾਂ ਨਹੀਂ ਕੱਟਣਗੇ, ਸੋ ਮੈਂ ਬੇਨਤੀ ਸਾਰਿਆਂ ਨੂੰ ਅਸੀਂ ਇਹੀ ਕਰਦੇ ਹਾਂ ਕਿ ਵੀ ਵੱਧ ਤੋਂ ਵੱਧ ਧੁੰਦੇ ਪਿੰਡ ਦੇ ਵਿੱਚ ਵੀਰੇ ਹੋਣੀ ਇੱਥੇ ਬੰਨ ਬੰਨ੍ਹਦੇ ਪਏ ਆ।
ਹਾਂ, ਦੋ ਚਾਰ ਦਿਨ ਚ ਗਲ ਜਾਣੇ ਇਹ।
ਆ ਪਿੱਛੇ ਤੁਸੀਂ ਇਲਾਕਾ ਦੇਖ ਰਹੇ ਹੋ ਸਾਰਾ, ਇੱਥੇ ਆ ਕੇ ਤਾਰ ਦੀ ਸੇਵਾ ਕਰਕੇ ਜਾਓ ਜੀ। ਤਾਰ ਚਾਹੀਦੀ ਇੱਥੇ ਵੱਧ ਤੋਂ ਵੱਧ, ਜਿੰਨੀ ਇਕੱਠੀ ਕਰਦੇ ਹੋ ਓਨਾ ਜ਼ਿਆਦਾ ਵਧੀਆ, ਤੇ ਛੇਤੀ ਤੋਂ ਛੇਤੀ ਇਹ ਸੁਨੇਹਾ ਪੂਰੀ ਸੰਗਤ ਤੱਕ ਪਹੁੰਚਦਾ ਕਰਿਓ।
ਵਾਹਿਗੁਰੂ ਜੀ ਕੀ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।